ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਤਾਂ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਉਹਨਦੇ ਕਹਿਣ ਮੁਤਾਬਿਕ ਵੀ ਜਿਹੜਾ ਪਿਛੋ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿੱਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿੱਚ ਕਾਰ ਪਲਟ ਗਏ ਨੇ ਇਹ ਸਾਨੂੰ ਕਰੀਬ 8:30 ਹੋਏ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਉਹ ਇਹਨਾਂ ਨੂੰ ਸਿਵਲ ਹਸਪੀਟਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧੀਰਾਂ ਨੂੰ ਬੁਲਾਇਆ ਆ। ਹੁਣ ਥਾਣੇ ਦੇ ਆਈਓ ਬੁਲਾ ਕੇ ਹੁੰਦੇ ਹਵਾਲੇ ਕੀਤਾ ਆ। ਦੋਨੇ ਧੀਰੇ ਇੱਥੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਇੰਦਾ ਤੇ ਕਰ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ ਹਾਈਵੇ ਵਾਲੇ ਨੈਸ਼ਨਲ ਹਾਈਵੇ ਨੂੰ ਤੇ ਬੁਲਾ ਆ ਕੇ ਤੇ ਰੋਡ ਜਿਹੜਾ ਇਹ ਜਲਦੀ ਹੀ ਚਲਾਇਆ ਜਾਏਗਾ। ਇੱਥੋਂ ਜਿਹੜਾ ਇਹ ਸਮਾਨ ਆ ਇੱਥੇ ਜਿਹੜਾ ਇੰਨਾ ਡਿੱਗਿਆ ਆ ਇਹਨੂੰ ਹਟਾ ਕੇ ਹਾਈਡਰੇ ਨਾਲ ਟਰਾਲਾ ਜਿਹੜਾ ਇਹਦਾ ਇਸਤ ਸਹੀ ਕਰਵਾ ਕੇ ਤੋਂ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜੇ ਦਿਨ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕ ਵਜੇ ਨਾਲ ਲਗਭਗ ਹੋਇਆ ਏ ਇਹ ਕਰੀਬ ਸਵੇਰੇ 6:00 ਵਜੇ ਦੇ ਕਰੀਬ ਕਹਿ ਰਹੇ ਵੀ 6:00 ਵਜੇ ਦੇ ਲਾਗੇ-ਛਾਗੇ ਹੋਇਆ ਏ ਸਰ ਇੱਕੋ ਜਿੱਤਰਾ ਕੀ ਇਹ ਵਨਵੇ ਰੋਡ ਹੈ ਤੇ ਇੱਕੋ ਰੂਟ ਤੇ ਚੱਲਦੇ ਪੇਛ ਦੋਵੇਂ ਹਾਂ ਸੇਮ ਹੀ ਇਹ ਆ ਰਹੇ ਪਠਾਨਕੋਟ ਵੱਲ ਸਾਈਡ ਤੋਂ ਆ ਰਹੇ ਤੇ ਅੱਗੇ ਅੰਮ੍ਰਿਤਸਰਵਾਲ ਨੂੰ ਜਾ ਰਹੇ ਮਟਾਲੇ ਸਾਹਿਬ ਜਾ ਰਹੇ ਅੱਛਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਮਤਲਬ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲ ਉਹਨਦੇ ਕਹਿਨ ਮੁਤਾਬਿਕ ਵੀ ਜਿਹੜਾ ਪਿਛੋਂ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿੱਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿੱਚ ਕਾਰ ਪਲਟ ਗਏ ਨੇ ਠੀਕ ਆ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਹੈ ਥਾਣਾ ਟਿਬੜ ਤੋਂ ਆਈਓ ਆਏ ਨੇ ਉਹਨਾਂ ਦੇ ਹਵਾਲੇ ਕੀਤਾ ਆ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹੁੰਦਾ ਹੁੰਦਾ ਆ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨਹੀਂ ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਨੋਰਮਲ ਵੈਸੇ ਬਚਾਈ ਰਿਹਾ ਆ ਬਚਾਈ ਰਿਹਾ ਬਸ ਇਹ ਰੋਡ ਬਲੌਕ ਹੈ ਜਲਦੀ ਖੋਲਾ ਦਿੱਤਾ ਜਾਏਗਾ ਠੀਕ ਹੈ ਸਰ ਥੈਂਕ ਯੂ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਤਾਂ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਉਹਨ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿਛੋਂ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਆ ਤੇ ਜਿਹਦੇ ਕਰਕੇ ਦੋਨੇ ਜਿਹੜੇ ਰੋਡ ਦੇ ਵਿੱਚ ਕਾਰ ਪਲਟ ਗਏ ਨੇ ਇਹ ਸਾਨੂੰ ਕਰੀਬ 8:30 ਹੋਏ ਤੇ ਕਰੀਬ ਜਿਹੜੀ ਸਾਨੂੰ ਕੰਟਰੋਲ ਰੂਮ ਤੋਂ ਖਬਰ ਮਿਲੀ ਸੀ ਕਿ ਇਹ ਓਜਲਾ ਬਾਈਪਾਸ ਤੇ ਇੱਕ ਐਕਸੀਡੈਂਟ ਹੋਇਆ ਤੇ ਇੱਥੇ ਆ ਕੇ ਮੌਕੇ ਤੇ ਆ ਕੇ ਦੇਖਿਆ ਉਸੇ ਟਾਈਮ ਤੇ ਇੱਕ ਟਰੱਕ ਜਿਹੜਾ ਉਹ ਝੋਨੇ ਵਾਲੀ ਟਰਾਲੀ ਨਾਲ ਵੱਜ ਕੇ ਪਲਟ ਗਿਆ ਸੀ ਤੇ ਮੌਕੇ ਤੇ ਕੋਈ ਜਾਨੀ ਨੁਕਸਾਨ ਦੇ ਨਾਲ ਨਹੀਂ ਖਾਸ ਹੋਇਆ ਮਾਮੂਲੀ ਜੀ ਸੱਟਾਂ ਲੱਗੀਆਂ ਸੀ ਤੇ ਉਹ ਇਹਨਾਂ ਨੂੰ ਸਿਵਲ ਹਸਪਤਲੋਂ ਇਹਨਾਂ ਨੂੰ ਟ੍ਰੀਟਮੈਂਟ ਇੰਦਾ ਕਰਾ ਦਿੱਤਾ ਤੇ ਹੁਣ ਦੋਨੇ ਧੀਰਾਂ ਨੂੰ ਬੁਲਾਇਆ ਆ ਥਾਣੇ ਦੇ ਆਈਓ ਬੁਲਾ ਕੇ ਹਵਾਲੇ ਕੀਤਾ ਆ ਦੋਨੇ ਧੀਰ ਇੱਥੇ ਆ ਚੁੱਕੀਆਂ ਆ ਤੇ ਉਹਨਾਂ ਦਾ ਜਿੱਦਾਂ ਵੀ ਹੁਣ ਅੱਗੇ ਹੁੰਦਾ ਹੈ ਕਾਰਵਾਈ ਇੰਦਾ ਤੇ ਕਰ ਕਰਕੇ ਤੇ ਰੋਡ ਜਿਹੜਾ ਆ ਇਹ ਆਪਾਂ ਹਾਈਡਰਾ ਬੁਲਾ ਲਿਆ ਹਾਈਵੇ ਵਾਲੇ ਨੈਸ਼ਨਲ ਹਾਈਵੇਅ ਨੂੰ ਤੇ ਬੁਲਾ ਕੇ ਤੇ ਰੋਡ ਜਿਹੜਾ ਇਹ ਜਲਦੀ ਚਲਾਇਆ ਜਾਏਗਾ ਤੋਂ ਜਿਹੜਾ ਸਮਾਨ ਹੈ ਇੱਥੇ ਜਿਹੜਾ ਇਹਦਾ ਡਿੱਗਿਆ ਆ ਇਹਨੂੰ ਹਟਾ ਕੇ ਹਾਈਡਰ ਨਾਲ ਟਰਾਲਾ ਜਿਹੜਾ ਇਹਦਾ ਸਹੀ ਕਰਵਾ ਕੇ ਉੱਠਾ ਸਾਈਡ ਤੇ ਕਰਵਾ ਦਿੱਤਾ ਜਾਏਗਾ ਤੇ ਰੋਡ ਜਿਹੜਾ ਥੋੜੇ ਦਿਨ ਤੱਕ ਇਹ ਚਾਲੂ ਕਰਵਾ ਦਿੱਤਾ ਜਾਏਗਾ ਸਰ ਕਿੰਨੇ ਕ ਵਜੇ ਨਾਲ ਲਗਭਗ ਹੋਇਆ ਹੈ ਇੱਕ ਕਰੀਬ ਸਵੇਰੇ 6:00 ਵਜੇ ਦੇ ਕਰੀਬ ਕਹਿ ਰਹੇ ਵੀ 6:00 ਵਜੇ ਦੇ ਲੱਗੇ-ਜਾਗੇ ਹੋਇਆ ਏ ਸਰ ਇੱਕੋ ਜਿੱਦਾਂ ਕਿ ਇਹ ਵਨ ਵੇ ਰੋਡ ਹੈ ਤੇ ਇੱਕੋ ਰੂਟ ਤੇ ਚੱਲਦੇ ਪਏ ਦੋਵੇਂ ਹਾਂ ਸੇਮ ਹੀ ਇਹ ਆ ਰਹੇ ਪਠਾਨਕੋਟ ਵਾਲੀ ਸਾਈਡ ਤੋਂ ਆ ਰਹੇ ਤੇ ਅੱਗੇ ਅੰਬਰਸਲਵਾਰ ਨੂੰ ਜਾ ਰਹੇ ਮਟਾਲੇ ਸ਼ਹਿਰ ਜਾ ਰਹੇ ਅੱਛਾ ਦੋਨੇ ਇੱਕੋ ਸਾਈਡ ਨੂੰ ਜਾ ਰਹੇ ਇੱਕੋ ਸਾਈਡ ਤੋਂ ਆ ਰਹੇ ਤੇ ਇਹ ਕਿਸ ਤਰ੍ਹਾਂ ਹੋਵੇ ਇੱਕ ਦੂਜੇ ਨਾਲ ਇਹ ਜਿਹੜਾ ਜਿਹੜੀ ਝੋਨੇ ਵਾਲੀ ਟਰਾਲੀ ਅੱਗੇ ਜਾ ਰਹੀ ਸੀ ਉਹਨਾਂ ਦੇ ਕਹਿਣ ਮੁਤਾਬਿਕ ਵੀ ਜਿਹੜਾ ਪਿਛੋਂ ਜਿਹੜਾ ਟਿਪਰ ਵਾਲਾ ਆਇਆ ਉਹਨੇ ਪਿਛੋਂ ਉਹਨਾਂ ਨੂੰ ਹਿੱਟ ਕੀਤਾ ਹੈ ਤੇ ਜਿੱਦੇ ਕਰਕੇ ਦੋਨੇ ਜਿਹੜੇ ਰ ਠੀਕ ਹੈ ਤੇ ਸਰ ਹੁਣ ਬੰਦੀ ਕਾਰਵਾਈ ਮੌਕੇ ਤੇ ਬੰਦੀ ਕਾਰਵਾਈ ਹੈ ਥਾਣਾ ਤਿਬਰ ਤੋਂ ਆਈਓ ਆਏ ਨੇ ਉਹਨਾਂ ਦੇ ਹਵਾਲੇ ਕੀਤਾ ਹੈ ਤੇ ਉਹ ਅੱਗੇ ਕਾਰਵਾਈ ਕਰ ਰਹੇ ਆ ਜਿੱਦਾਂ ਵੀ ਹਿੰਦਾ ਹੁੰਦਾ ਹੈ ਅੱਗੇ ਕਾਰਵਾਈ ਕਰਕੇ ਅਮਲ ਚ ਲਿਆਂਦੀ ਜਾਏਗੀ ਜਾਨੀ ਨੁਕਸਾਨ ਕੋਈ ਜਾਨੀ ਨੁਕਸਾਨ ਕਿਸੇ ਦਾ ਕੋਈ ਨਹੀਂ ਹੋਇਆ ਤੇ ਸੱਟਾਂ ਜਿਆਦਾ ਕਿਤੇ ਲੱਗੀਆਂ ਨਹੀਂ ਸੱਟਾਂ ਦੋਨਾਂ ਧਿਰਾਂ ਦੇ ਨੋਰਮਲ ਹੀ ਕੋਈ ਜਿਆਦਾ ਸੱਟਾਂ ਨਹੀਂ ਲੱਗੀਆਂ ਜਿਆਦਾ ਸੱਟਾਂ ਨਹੀਂ ਨੋਰਮਲ ਬਸ ਬਚਾਈ ਰਿਹਾ ਬਚਾਈ ਰਿਹਾ ਬਸ ਵੀ ਰੋਡ ਬਲੌਕ ਹੈ ਜਲਦੀ ਖੋਲਾ ਦਿੱਤਾ ਜਾਏਗਾ ਠੀਕ ਹੈ ਸਰ